ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਨਕਾਣਾ ਸਾਹਿਬ ਦੇ ਵਿੱਚ ਜੇ ਨਰੈਣੂ ਮਹੰਤ ਇੱਕ ਜੱਜ ਦੀ ਕੁੜੀ ਦੇ ਨਾਲ ਬਲਾਤਕਾਰ ਕਰ ਸਕਦੇ ਆ, ਇੱਕ ਜੱਜ ਦੀ ਕੁੜੀ ਦੇ ਨਾਲ, ਜਦੋਂ ਲਾਈਟ ਚਲੀ ਗਈ, ਉਹ ਮੋਮਬੱਤੀ ਲੈਣ ਵਾਸਤੇ ਗਈ ਸੀ। ਇਹ ਪੂਰੀ ਹਿਸਟਰੀ ਤੁਸੀਂ ਪੜ੍ਹ ਸਕਦੇ ਹੋ, ਰਿਸਰਚ ਕਰ ਸਕਦੇ ਹੋ। ਉਹਦੇ ਨਾਲ ਨਰੈਣੂ ਮਹੰਤ ਦੇ ਗੁੰਡਿਆਂ ਨੇ ਬਲਾਤਕਾਰ ਕੀਤਾ ਸੀ। ਤੇ ਇਹ ਮੈਂ ਅੱਜ ਗੱਲ ਕਿਉਂ ਕਹਿਣ ਲੱਗਾ, ਸਿੱਟ ਗਈ ਸੀ ਐਸਆਈਟੀ ਸ਼੍ਰੋਮਣੀ ਕਮੇਟੀ ਤੋਂ ਤਿੰਨ ਸੌ ਅਠਾਈ ਸਰੂਪਾਂ ਦਾ ਰਿਕਾਰਡ ਲੈਣ ਵਾਸਤੇ ਚੰਡੀਗੜ੍ਹ ਦਫ਼ਤਰ ਦੇ ਵਿੱਚ। ਆ ਜਿਹੜਾ ਜਥੇਦਾਰ ਕਹਿੰਦਾ ਸੀ ਨਾ ਕਿ ਸਹਿਯੋਗ ਦਿਓ, ਜਿੰਨਾ ਵੀ ਰਿਕਾਰਡ ਚਾਹੀਦਾ ਦਿਓ, ਕੋਆਪਰੇਟ ਕਰੋ, ਸ਼ਰੇਆਮ ਐਸਆਈਟੀ ਨੇ ਐਸਆਈਟੀ ਨੇ ਪ੍ਰੈਸ ਕਾਨਫਰੰਸ ਕਰਕੇ ਸਾਹਮਣੇ ਆ ਕੇ ਕਹਿਤਾ ਕਿ ਸ਼੍ਰੋਮਣੀ ਕਮੇਟੀ ਨੇ, ਨਰੈਣੂ ਮਹੰਤਾਂ ਨੇ ਰਿਕਾਰਡ ਦਿੱਤਾ ਨਹੀਂ ਤਿੰਨ ਸੌ ਅਠਾਈ ਸਰੂਪਾਂ ਦਾ। ਮਤਲਬ ਮਤਲਬ ਇਹ ਹੈ ਵੀ ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਨੇ, ਇਹ ਦਾਲ ਵਿੱਚ ਕਾਲਾ ਹੈ, ਉਹਨਾਂ ਸਰੂਪਾਂ ਦੀ ਬੇਅਦਬੀ ਹੋਈ ਹੈ, ਬੇਅਦਬੀ ਹੋਈ ਹੈ ਉਹਨਾਂ ਦੀ। ਉਹ ਕਿਸੇ ਡੇਰੇ ਤੇ ਨੇ ਜਾਂ ਗਲੀਆਂ ਦੇ ਵਿੱਚ ਪਾਵਨ ਅੰਕ ਪਾੜ ਕੇ ਖਿਲਾਰ ਦਿੱਤੇ, ਇਹ ਰਿਕਾਰਡ ਤਾਂ ਨਹੀਂ ਦੇ ਰਹੇ। ਸਾਫ਼ ਹੋ ਗਿਆ ਜੀ। ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਐਸਆਈਟੀ ਨੇ ਰਿਕਾਰਡ ਲੈਣ ਵਾਸਤੇ ਜਾਣਾ ਸੀ, ਗਏ ਉਹ, ਉਹਨਾਂ ਨੇ ਇੱਕ ਵੀ ਰਿਕਾਰਡ ਜਾਣੀ ਕਿ ਮੁਹੱਈਆ ਨਹੀਂ ਕਰਾਇਆ, ਕੁਛ ਨਹੀਂ ਦੱਸਿਆ। ਹੁਣ ਸਿੱਟ ਨੇ ਕਿਹਾ ਕਿ ਅਸੀਂ ਦੁਬਾਰਾ ਫੇਰ ਰਿਕਾਰਡ ਮੰਗਾਂਗੇ ਔਰ ਮਾਨਯੋਗ ਅਦਾਲਤ ਦੇ ਵਿੱਚ ਉਹ ਜਾ ਕੇ ਗੱਲਬਾਤ ਰੱਖਣਗੇ ਵੀ ਸਾਨੂੰ ਰਿਕਾਰਡ ਦਿੱਤਾ ਨਹੀਂ। ਹੁਣ ਦੱਸੋ ਵੀ ਇਹ ਗੁੰਡੇ ਨਰੈਣੋ ਮਹੰਤ ਨੇ, ਵੀ ਇਹਨਾਂ ਨੂੰ ਕੋਈ ਅਧਿਕਾਰ ਹੈਗਾ ਗੁਰਦੁਆਰੇ ਤੇ ਕਾਬਜ ਹੋ ਕੇ ਇਹ ਸਿਧਾਂਤ ਦੀ, ਸਿੱਖ ਕੌਮ ਦੀ ਗੱਲ ਕਰਨਗੇ? ਕਦੇ ਨਹੀਂ ਕਰਨਗੇ। ਹੁਣ ਇਹਨਾਂ ਨੇ ਜਿਹੜੇ ਕਹਿੰਦੇ ਜਥੇਦਾਰ ਇੱਕ ਕੌਮ ਦੀ ਬਹੁਤ ਵੱਡੀ ਸਿਰਮੌਰ ਸੰਸਥਾ ਤੇ ਇੱਕ ਜ਼ਿੰਮੇਵਾਰੀ ਹੈ ਅਕਾਲ ਤਖਤ, ਤੇ ਉਸ ਅਕਾਲ ਤਖਤ ਨੂੰ ਕਹਿੰਦੇ ਸੀ ਸਮਰਪਿਤ ਹਾਂ। ਜਥੇਦਾਰ ਦਾ ਹੁਕਮ ਸਿਰ ਮੱਥੇ, ਕੌਮ ਦਾ ਹੁਕਮ ਹੈ, ਪੰਥ ਦਾ ਹੁਕਮ ਹੈ। ਕੀ ਕਿਹਾ ਜਥੇਦਾਰ ਨੇ? ਅਖੇ ਤੁਸੀਂ ਸਹਿਯੋਗ ਦਿਓ, ਜਦੋਂ ਸਿੱਟ ਆਉਂਦੀ ਹੈ ਨਾ, ਐਸਆਈਟੀ ਆਉਂਦੀ ਹੈ ਪੁੱਛਗਿੱਛ ਵਾਸਤੇ, ਪੂਰਾ ਸਹਿਯੋਗ ਦਿਓ ਵੀ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ, ਰਿਕਾਰਡ ਕੀ ਹੈ, ਵੀ ਪੂਰਾ ਮੁਹੱਈਆ ਕਰੋ, ਇਹ ਕਿਹਾ ਸੀ। ਤੇ ਹੁਣ ਐਸਆਈਟੀ ਨੇ ਕਹਿਤਾ ਕਿ ਅਸੀਂ ਦਫ਼ਤਰ ਦੇ ਵਿੱਚ ਗਏ, ਇਹਨਾਂ ਨੇ ਸਿੱਧੇ ਮੂੰਹ ਗੱਲ ਨਹੀਂ ਕੀਤੀ, ਕੋਈ ਰਿਕਾਰਡ ਕੁਛ ਨਹੀਂ ਸਾਨੂੰ ਮਿਲਿਆ, ਉਹ ਖਾਲੀ ਹੱਥ ਆਏ। ਤੇ ਹੁਣ ਕੋਰਟ ਦੇ ਵਿੱਚ ਦੁਬਾਰੇ ਜਾਣਗੇ, ਇਜਾਜ਼ਤ ਲੈ ਕੇ ਦੁਬਾਰਾ ਫੇਰ ਇਹਨਾਂ ਦੀ ਖਿਚਾਈ ਹੋਣੀ ਨਰੈਣੂ ਮਹੰਤਾਂ ਦੀ। ਮਤਲਬ ਇਹ ਕਹਿ ਲਓ ਵੀ ਝੂਠ ਦਾ ਭਾਂਡਾ ਫੁੱਟ ਗਿਆ, ਇਹ ਕਹਿ ਲਓ।
ਵੀ ਜਿਹੜਾ ਝੂਠ ਇਹਨਾਂ ਬੋਲਿਆ ਸੀ ਨਾ, ਜਾਣੀ ਕਿ ਇਹਦੇ ਵਿੱਚ ਝੂਠੇ ਪੈ ਗਏ। ਤੇ ਹੁਣ ਜਥੇਦਾਰ ਨੇ ਜਦੋਂ ਭਗਵੰਤ ਮਾਨ ਸਾਹਿਬ ਨੂੰ ਤਲਬ ਕੀਤਾ ਸੀ, ਸਕੱਤਰੇਤ ਦੇ ਵਿੱਚ ਬੁਲਾਇਆ ਸੀ, ਤੇ ਉਹ ਚਾਲ ਵੀ ਮੱਠੀ ਪੈ ਗਈ, ਜਥੇਦਾਰ ਉੱਥੇ ਵੀ ਚੁੱਪ ਹੈ। ਮਤਲਬ ਇਦਾਂ ਨਹੀਂ ਤੁਹਾਨੂੰ ਲੱਗਦਾ ਵੀ ਜਿਵੇਂ ਸੁਖਬੀਰ ਬਾਦਲ ਦੇ ਪੈਰਾਂ ਵਿੱਚ ਬਹਿ ਕੇ ਜਥੇਦਾਰ ਮਿੰਨਤਾਂ ਕਰਦੇ, ਇਹਦਾ ਭਗਵੰਤ ਮਾਨ ਤੋਂ ਵੀ ਮਾਫੀ ਮੂਫੀ ਮੰਗ ਲਈ ਵੀ ਅਸੀਂ ਪੰਗਾ ਲੈ ਬੈਠੇ, ਹੁਣ ਥੋੜਾ ਜਿਹਾ ਤੁਸੀਂ ਵੀ ਢਿੱਲੇ ਰਹੋ, ਅਸੀਂ ਵੀ ਢਿੱਲੇ ਰਵਾਂਗੇ, ਅਸੀਂ ਵੀ ਚਾਲ ਮੱਠੀ ਪਾ ਲੈਂਦੇ ਹਾਂ, ਤੁਸੀਂ ਵੀ ਨਾ ਬੋਲਿਓ। ਪਰ ਭਗਵੰਤ ਮਾਨ ਸਾਹਿਬ ਤਾਂ ਬੋਲੀ ਜਾਂਦੇ ਆ। ਉਹ ਤਾਂ ਕਹਿੰਦੇ ਮੈਂ ਗੋਲਕਾਂ ਤੇ ਬੋਲਿਆ ਸੀ, ਹਿਸਾਬ ਦਿਓ ਤੁਸੀਂ, ਮੈਂ ਤੁਹਾਡੇ ਕੋਲੇ ਪੱਚੀ ਤੀਹ ਹਜ਼ਾਰ ਪੰਨੇ ਦੀ ਇੱਕ ਸ਼ਿਕਾਇਤ ਦੇ ਕੇ ਆਇਆ, ਉਹਦੇ ਮੁਤਾਬਕ ਤੁਸੀਂ ਸਾਰਾ ਕੁਝ ਦੱਸੋ ਸੰਗਤਾਂ ਨੂੰ। ਤੇ ਦੱਸਣਗੇ ਕੀ? ਜਿਹੜਾ ਪੱਚੀ ਤੀਹ ਹਜ਼ਾਰ ਪੰਨੇ ਦੀ ਇੱਕ ਸ਼ਿਕਾਇਤ ਰਿਪੋਰਟ ਹੈਗੀ ਹੈ ਜਿਹੜੀ ਦੇ ਕੇ ਆਏ ਨੇ, ਉਹ ਤੇ ਤਾਂ ਬੋਲਣਗੇ ਕੀ ਬੋਲਣਾ ਸੀ ਇਹਨਾਂ ਨੇ। ਜਿਹੜੀ ਐਸਆਈਟੀ ਗਈ ਸੀ ਰਿਕਾਰਡ ਲੈਣ ਵਾਸਤੇ ਚੰਡੀਗੜ੍ਹ ਦੇ ਦਫ਼ਤਰ ਦੇ ਵਿੱਚ, ਉਹ ਖਾਲੀ ਹੱਥ ਮੁੜ ਕੇ ਆਈ। ਤੇ ਹੁਣ ਤੁਸੀਂ ਦੱਸੋ ਵੀ ਇਹ ਬੰਦੇ ਕਿੰਨੇ ਕਮੀਣੇ ਆ, ਜਿਹੜੇ ਬੰਦੇ ਅਕਾਲ ਤਖਤ ਤੋਂ ਸ਼ਰੇਆਮ ਜਥੇਦਾਰ ਨੇ ਬਿਆਨ ਦਿੱਤਾ ਵੀ ਅਸੀਂ ਸਹਿਯੋਗ ਦੇਵਾਂਗੇ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਮੁੱਕਰ ਗਏ। ਐਸਆਈਟੀ ਕਹਿੰਦੀ ਸਾਨੂੰ ਕੋਈ ਰਿਕਾਰਡ ਨਹੀਂ ਦੇ ਰਹੇ, ਕੁਛ ਨਹੀਂ ਬੋਲ ਰਹੇ। ਦੱਸੋ ਤੁਸੀਂ ਹੁਣ ਜਥੇਦਾਰ ਨੂੰ ਜੁੱਤੀਆਂ ਦੀ ਘਾਟ ਹੈ ਜਾਂ ਨੀਲੀਆਂ ਪੱਗਾਂ ਵਾਲਿਆਂ ਨੂੰ ਛਿੱਤਰਾਂ ਦੀ ਘਾਟ ਹੈ, ਬਾਦਲ ਕੇ ਲਾੜੇ ਨੂੰ ਛਿੱਤਰਾਂ ਦੀ ਘਾਟ ਹੈ, ਜਾਂ ਨਰੈਣੂ ਮਹੰਤ ਚਾਹੁੰਦੇ ਨੇ ਵੀ ਜਿਵੇਂ ਨਨਕਾਣਾ ਸਾਹਿਬ ਆਜ਼ਾਦ ਕਰਾਇਆ ਸੀ ਏਦਾਂ ਛਿੱਤਰ ਪੈਣ ਵੀ ਫੇਰ ਇਹਨਾਂ ਨੂੰ ਸਬਰ ਆਉਣਾ, ਫੇਰ ਟਿਕਾ ਆਉਣਾ। ਇਹ ਸਿੱਧੀਆਂ ਜਿਹੀਆਂ ਗੱਲਾਂ ਨੇ, ਮੈਂ ਕੋਈ ਹੋਰ ਮੁੱਦਾ ਨਹੀਂ ਲਿਆ, ਮੈਂ ਸਿਰਫ ਦੋ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਜਦੋਂ ਭਗਵੰਤ ਮਾਨ ਸਾਹਿਬ ਨੇ ਰੌਲਾ ਪਾਇਆ, ਪੰਜਾਬ ਦੇ ਮੁੱਖ ਮੰਤਰੀ ਨੇ, ਉਹਨੂੰ ਤਲਬ ਕੀਤਾ ਗਿਆ, ਉਹ ਸਕੱਤਰੇ ਦੇ ਵਿੱਚ ਜਾਂਦੇ ਆ, ਇੱਕ ਬੈਗ ਲੈ ਕੇ ਜਾਂਦੇ ਨੇ, ਪੱਚੀ ਤੀਹ ਹਜ਼ਾਰ ਪੰਨੇ ਦੀ ਰਿਪੋਰਟ, ਸ਼ਿਕਾਇਤਾਂ ਨੇ ਉਹਦੇ ਵਿੱਚ। ਤੇ ਜਥੇਦਾਰ ਨੇ ਉਦੋਂ ਬਾਅਦ ਦੇ ਵਿੱਚ ਗਿੱਟਮਿੱਟ ਕਰਕੇ ਇਹ ਕਹਿਤਾ ਸੀ ਸਹਿਯੋਗ ਦੇਵਾਂਗੇ, ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਨੇ ਅਸੀਂ ਸਿੱਟ ਦੇ ਨਾਲ ਕੰਪਰੋਮਾਈਜ਼ ਨਹੀਂ, ਸੌਰੀ ਕੋਆਪਰੇਟ ਕਰਾਂਗੇ, ਇਹ ਗੱਲ ਕਹੀ ਸੀ। ਇੱਕ ਵੀਕ ਦੇ ਵਿੱਚ ਮੁੱਕਰ ਗਏ। ਜਿਹੜੇ ਬੰਦੇ ਇੱਕ ਵੀਕ ਦੇ ਵਿੱਚ ਵੱਡੇ ਵੱਡੇ ਚੈਨਲਾਂ ਤੇ ਵਾਅਦੇ ਕਰਕੇ ਮੁੱਕਰ ਗਏ, ਸਟੇਟਮੈਂਟਾਂ ਲਿਖਤੀ ਰੂਪ ਵਿੱਚ ਪਈਆਂ ਨੇ, ਤੇ ਉਹ ਕਹਿੰਦੇ ਨੇ ਸਾਡੀ ਅਕਾਲੀਆਂ ਦੀ ਸਰਕਾਰ ਬਣੇ ਦੋ ਹਜ਼ਾਰ ਸਤਾਈ ਦੇ ਵਿੱਚ। ਤੁਸੀਂ ਸਮਝੋਗੇ ਵੀ ਕਿੰਨੇ ਮੂਰਖ ਬਣਾ ਰਹੇ ਲੋਕਾਂ ਨੂੰ ਇਹ ਕੌਮ ਦਾ ਜਥੇਦਾਰ। ਜਦੋਂ ਮੈਂ ਬੋਲਦਾ ਨਾ, ਬਹੁਤਿਆਂ ਦੇ ਚਲੂਣੇ ਲੜਦੇ ਆ, ਅਕਾਲੀ ਫੋਨ ਕਰਨਗੇ ਨੀਲੀਆਂ ਪੱਗਾਂ ਵਾਲੇ ਜਥੇਦਾਰ ਨੂੰ ਏਦਾਂ ਨਾ ਬੋਲੋ, ਬੋਲਾਂਗੇ ਏਦਾਂ। ਜਥੇਦਾਰ ਨੂੰ ਬਾਹਰ ਕੱਢੋ ਹਰਾਮਖੋਰ ਨੂੰ, ਜਿਹਨੇ ਬਿਆਨ ਦਿੱਤਾ ਸੀ ਵੀ ਸਹਿਯੋਗ ਦੇਵੇ ਸ਼੍ਰੋਮਣੀ ਕਮੇਟੀ, ਤੇ ਸਿੱਟ ਨੂੰ ਫਿਰ ਕਿਉਂ ਖਾਲੀ ਮੋੜਿਆ? ਦਿਓ ਰਿਕਾਰਡ ਫਿਰ।
ਜਾਣੀ ਕਿ ਇਹਨਾਂ ਨੂੰ ਜੁੱਤੀਆਂ ਦੀ ਘਾਟ ਹੈ ਚੰਗੀ ਤਰ੍ਹਾਂ। ਕੋਈ ਗੱਲ ਨਹੀਂ, ਮੁੱਖ ਮੰਤਰੀ ਚੁੱਪ ਕਰ ਜੇ, ਹੋਰ ਲੋਕ ਚੁੱਪ ਕਰ ਜਾਣ, ਅਸੀਂ ਥੋੜ੍ਹੀ ਚੁੱਪ ਕਰਨਾ। ਅਸੀਂ ਤਾਂ ਆਪਣੇ ਗੁਰੂ ਸਾਹਿਬ ਲਈ ਬੋਲਣਾ, ਅਸੀਂ ਆਪਣੀ ਕੌਮ ਲਈ ਬੋਲਣਾ, ਅਸੀਂ ਕਿਉਂ ਚੁੱਪ ਕਰ ਜਾਵਾਂਗੇ? ਉਧੇੜ ਕੇ ਰੱਖੂ ਚੰਗੀ ਤਰ੍ਹਾਂ, ਚੰਗੀ ਤਰ੍ਹਾਂ। ਪੂਰੇ ਚੈਨਲਾਂ ਵਾਲੇ ਜਿਹੜੇ ਸੋਸ਼ਲ ਮੀਡੀਆ ਤੇ ਕੰਮ ਕਰਨ, ਸਭ ਨੂੰ ਬੇਨਤੀ ਹੈ, ਕੋਈ ਸਟ੍ਰਾਈਕ ਨਹੀਂ ਮਾਰਾਂਗੇ। ਇਹ ਵੀਡੀਓ ਚੱਕ ਕੇ ਜਿੰਨੀ ਮਰਜ਼ੀ ਵਾਇਰਲ ਕਰੋ। ਮੈਂ ਕਹਿ ਰਿਹਾ ਇਹਦੇ ਵਿੱਚ ਜਿਹਨੇ ਵੀਡੀਓ ਚੱਕ ਕੇ ਪਾਉਣੀ ਹੈ ਪਾ ਦਿਓ, ਪੂਰਾ ਜਲੂਸ ਕੱਢੋ ਇਹਨਾਂ ਦਾ, ਹਰਾਮਖੋਰਾਂ ਦਾ, ਜਿਹੜੇ ਇੱਕ ਵੀਕ ਦੇ ਵਿੱਚ ਵਾਅਦਾ ਕਰਕੇ ਮੁੱਕਰ ਗਏ ਕਿ ਅਸੀਂ ਸਹਿਯੋਗ ਦੇਵਾਂਗੇ। ਅੱਜ SIT ਖਾਲੀ ਮੁੜੀ ਹੈ, ਉਹਨਾਂ ਨੇ ਕਾਨਫਰੰਸ ਕੀਤੀ ਹੈ ਕਿ ਸਾਨੂੰ ਸਹਿਯੋਗ ਨਹੀਂ ਦਿੱਤਾ, ਉਹ ਦੁਬਾਰਾ ਫੇਰ ਜਾਣਗੇ। ਇਹਨਾਂ ਹਰਾਮਖੋਰਾਂ ਦਾ ਪੂਰਾ ਜਲੂਸ ਕੱਢੋ, ਵੱਧ ਤੋਂ ਵੱਧ ਵੀਡੀਓ ਵਾਇਰਲ ਕਰੋ। ਜਿਹੜੇ ਚੈਨਲ ਵਾਲੇ ਚੱਕ ਕੇ ਪਾਉਣੀ ਚੈਨਲ ਵਾਲਾ ਪਾ ਦੇ, ਪੇਜ ਵਾਲੇ ਪਾਉਣੀ ਚੱਕ ਕੇ ਪੇਜ ਵਾਲਾ ਪਾ ਦੇ। ਅਸੀਂ ਕੌਮ ਲਈ ਗੱਲ ਕਰ ਰਹੇ ਹਾਂ। ਇਹਨਾਂ ਹਰਾਮਖੋਰਾਂ ਨੂੰ ਮਾੜੀ ਮੋਟੀ ਸ਼ਰਮ ਆਵੇ, ਮਾੜੀ ਮੋਟੀ ਸ਼ਰਮ ਆਵੇ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਪਹਿਲਾਂ ਵਾਅਦਾ ਕੀਤਾ ਸੀ ਕਿ ਅਸੀਂ ਸਹਿਯੋਗ ਦੇਵਾਂਗੇ। ਜਥੇਦਾਰ ਦੀ ਜ਼ਬਾਨ ਕਿੱਥੇ ਹੈ, ਦੱਸੋ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।